ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਵਿੱਚ ਭਾਜਪਾ ਅਤੇ ਜਨਨਾਇਕ ਜਨਤਾ ਪਾਰਟੀ ਯਾਨੀ ਜੇਜੇਪੀ ਦਾ ਗਠਬੰਧਨ ਟੁੱਟ ਗਿਆ ਹੈ। ਬਸ ਔਪਚਾਰਿਕ ਐਲਾਨ ਹੋਣਾ ਬਾਕੀ ਹੈ। ਮੰਨਿਆ ਜਾ ਰਿਹਾ ਹੈ ਕਿ ਜੇਜੇਪੀ ਹਰਿਆਣਾ ਵਿੱਚ ਇੱਕ ਤੋਂ ਦੋ ਲੋਕ ਸਭਾ ਸੀਟਾਂ ਮੰਗ ਰਹੀ ਸੀ, ਜਦਕਿ ਬੀਜੇਪੀ ਦਾ ਕੇਂਦਰੀ ਸ਼ੀਰਸ਼ਵ ਅਤੇ ਸੂਬਾ ਸੰਗਠਨ ਸਾਰੀਆਂ ਦਸਾਂ ਦੀਆਂ ਦਸਾਂ ਸੀਟਾਂ ਖੁਦ ਲੜਨ ਦੇ ਪੱਖ ਵਿੱਚ ਹੈ। ਇਹ ਟੁੱਟਣ ਦੀ ਮੁੱਖ ਵਜ੍ਹਾ ਦੱਸੀ ਜਾ ਰਹੀ ਹੈ। ਜੇਜੇਪੀ ਦੇ ਰਾਸ਼ਟਰੀ ਮਹਾਸਚਿਵ ਅਤੇ ਹਰਿਆਣਾ ਦੇ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਨੇ ਸੋਮਵਾਰ ਨੂੰ ਦਿੱਲੀ ਵਿੱਚ ਭਾਜਪਾ ਦੇ ਕੌਮੀ ਸਕੱਤਰ ਜੇਪੀ ਨੱਡਾ ਦੇ ਨਾਲ ਮੁਲਾਕਾਤ ਕੀਤੀ ਸੀ। ਇਸ ਦੇ ਬਾਅਦ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਚੰਡੀਗੜ੍ਹ ਵਿੱਚ ਸੋਮਵਾਰ ਰਾਤ ਅਤੇ ਫਿਰ ਮੰਗਲਵਾਰ ਸਵੇਰੇ ਗਿਆਰਾਂ ਵਜੇ ਐਮਰਜੈਂਸੀ ਮੀਟਿੰਗ ਸੱਦ ਲਈ। ਇਸ ਵਿੱਚ ਸਾਰੇ ਮੰਤਰੀ, ਵਿਧਾਇਕ ਅਤੇ ਸਰਕਾਰ ਨੂੰ ਸਮਰਥਨ ਦੇ ਰਹੇ ਆਜ਼ਾਦ ਵਿਧਾਇਕ ਵੀ ਸ਼ਾਮਿਲ ਹੋਏ। ਭਾਜਪਾ ਦੇ ਆਕਰਾਮਕ ਰੁਖ ਨੂੰ ਦੇਖਦਿਆਂ ਹੋਇਆਂ ਦੁਸ਼ਯੰਤ ਚੌਟਾਲਾ ਦਿੱਲੀ ਪਹੁੰਚ ਗਏ। ਉਹਨਾਂ ਨੇ ਅਮਿਤ ਸ਼ਾਹ ਦੇ ਨਾਲ ਮਿਲਣ ਦਾ ਸਮਾਂ ਮੰਗਿਆ ਹੈ। ਦੂਜੇ ਪਾਸੇ ਰਾਜ ਭਵਨ ਦੇ ਵਿੱਚ ਵੀ ਗਹਿਮਾ ਗਹਿਮੀ ਚੱਲ ਰਹੀ ਹੈ। ਇੱਥੇ ਇੱਕ ਹਜ਼ਾਰ ਲੋਕਾਂ ਦੇ ਲਈ ਲੰਚ ਦਾ ਇੰਤਜ਼ਾਮ ਵੀ ਕਰ ਲਿਆ ਗਿਆ ਹੈ। ਸੂਤਰਾਂ ਦੀ ਮੰਨੀਏ ਤਾਂ ਮੁੱਖ ਮੰਤਰੀ ਕੈਬਨਿਟ ਸਮੇਤ ਅਸਤੀਫਾ ਦੇ ਸਕਦੇ ਹਨ। ਉਸ ਦੇ ਬਾਅਦ ਸਿਰੇ ਤੋਂ ਸਹੁੰ ਚੁੱਕ ਸਮਾਗਮ ਮੁੜ ਤੋਂ ਹੋਵੇਗਾ। ਦੱਸ ਦਈਏ ਕਿ ਸਮੁੱਚੇ ਹਰਿਆਣਾ ਦੀ ਜੇਕਰ ਗੱਲ ਕਰੀਏ ਤਾਂ ਨੱਬੇ ਵਿਧਾਨ ਸਭਾ ਸੀਟਾਂ ਹਨ। ਇਹਨਾਂ ਵਿੱਚੋਂ ਭਾਜਪਾ ਕੋਲ ਇਕਤਾਲੀ ਸੀਟਾਂ ਹਨ, ਤੀਹ ਕਾਂਗਰਸ ਕੋਲੇ, ਦਸ ਜੇਜੇਪੀ ਕੋਲੇ, ਇੱਕ ਇਨੈਲੋ ਅਤੇ ਇੱਕ ਹਲੋਪਾ ਅਤੇ ਸੱਤ ਆਜ਼ਾਦ ਉਮੀਦਵਾਰਾਂ ਕੋਲੇ ਹਨ। ਬਹੁਮਤ ਦੇ ਲਈ ਛਿਆਲੀ ਸੀਟਾਂ ਚਾਹੀਦੀਆਂ ਹਨ। ਅਜੇ ਭਾਜਪਾ ਜੇਜੇਪੀ ਦੀ ਗੱਠਜੋੜ ਦੀ ਸਰਕਾਰ ਭਾਜਪਾ ਦੇ ਇਕਤਾਲੀ, ਜਜਪਾ ਦੇ ਦਸ ਅਤੇ ਇੱਕ ਆਜ਼ਾਦ ਉਮੀਦਵਾਰ ਰਣਜੀਤ ਚੌਟਾਲਾ ਸਰਕਾਰ ਵਿੱਚ ਹਨ। ਅਗਰ ਜੇਜੇਪੀ ਗੱਠਜੋੜ ਟੁੱਟ ਜਾਂਦਾ ਹੈ ਤਾਂ ਭਾਜਪਾ ਦੇ ਕੋਲ ਇਕਤਾਲੀ, ਸੱਤ ਆਜ਼ਾਦ ਅਤੇ ਇੱਕ ਹਲੋਪਾ ਵਿਧਾਇਕ ਦਾ ਸਮਰਥਨ ਹੈ। ਅਜਿਹੇ 'ਚ ਭਾਜਪਾ ਦੇ ਕੋਲ ਬਹੁਮਤ ਦੇ ਚਾਲੀ ਦੇ ਅੰਕੜੇ ਤੋਂ ਤਿੰਨ ਜ਼ਿਆਦਾ ਸੀਟਾਂ ਮੌਜੂਦ ਹਨ। ਤਾਂ ਵੱਡੀ ਖਬਰ ਜੋ ਕਿ ਹਰਿਆਣਾ ਤੋਂ ਆ ਰਹੀ ਹੈ, ਜਿਸ ਨੇ ਕਿ ਸਿਆਸੀ ਭੁਚਾਲ ਲਿਆ ਦਿੱਤਾ ਹੈ। ਦੇਸ਼ ਭਰ ਵਿੱਚ ਹਰਿਆਣਾ ਦੀ ਚਰਚਾ ਹੋ ਰਹੀ ਹੈ। ਗੱਠਜੋੜ ਸੀ ਜੋ ਬੀਜੇਪੀ ਅਤੇ ਜੇਜੇਪੀ ਦਾ, ਉਹ ਪੂਰਨ ਤੌਰ ਤੇ ਟੁੱਟ ਗਿਆ, ਬਸ ਔਪਚਾਰਿਕ ਐਲਾਨ ਹੋਣਾ ਬਾਕੀ ਹੈ। ਅਜਿਹੇ 'ਚ ਇੱਕ ਹੋਰ ਖਬਰ ਅਹਿਮ ਵਿੱਚੋਂ ਆ ਰਹੀ ਹੈ ਕਿ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਵੀ ਅਸਤੀਫਾ ਦੇ ਸਕਦੇ ਨੇ। ਇਸ ਤੇ ਅਸੀਂ ਪੁਸ਼ਟੀ ਨਹੀਂ ਕਰ ਰਹੇ, ਲੇਕਿਨ ਇਹ ਖਬਰ ਵੀ ਵਿੱਚ ਆ ਰਹੀ ਹੈ। ਇਹ ਪੂਰੇ ਘਟਨਾਕ੍ਰਮ ਨੂੰ ਲੈ ਕੇ ਆਮ ਦਰਸ਼ਕ ਇਸ ਰਿਪੋਰਟ ਤੇ ਕੀ ਕਹਿਣਾ ਚਾਹੁੰਦਾ ਹੈ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।